ਇਹ ਤੇ ਭੇਡੂ ਹੈ।
ਕੌਣ ਭੇਜੋ ਭੇਜ ਪਹਿਲਾਂ ਭੇਜ।
ਹਾਂ
ਹੋਰ ਲੈਣਾ ਕੁਛ ਕਿ ਕਰਦੀ ਏ?
ਤੱ ਤੱ ਹਾਂ ਲੈ ਤੈਂ ਨਾ ਉਹ ਉਹ ਲੈਣਾ ਉਹ, ਤਾਤਾ ਤਾਤਾ।
ਕੀ ਕਿੱਦਾਂ ਦੀ ਆ, ਕੀ ਹੁੰਦੀ ਆ, ਮੈਂ ਦੱਸ ਇਸ਼ਾਰੇ ਨਾਲ ਸਮਝਾ।
ਤਾਤਾ ਮਿੱਟੀ ਮਿੱਟੀਆਂ ਤੱਤਾ ਮਿੱਟੀਆਂ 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 ਮਿੱਠੀਆਂ ਮਿੱਠੀਆਂ ਅੱ- ਅੱਧੇ ਤੇ ਇੱਕ ਮਿੱਠੀ ਮਿੱਠੀ
ਕਿੱਡੀ ਕੁ ਹੁੰਦੀ ਹੈ? ਏਡੀ ਏਡੀ ਕੁ।
ਦਾਖ ਦਾਖਾਂ
ਮਿੱਠੀ।
ਦਾਖਾਂ ਗਏ ਯਾਰ ਤੂੰ, ਤਾਤਾਂ ਤਾਤਾਂ
ਦੁੱਧ ਚ ਪਾਉਣ ਵਾਲੀਆਂ।
ਹਾਂ, ਤੁੱਤਾ ਜੇ ਪਾਉਣ ਤਾਤਾ।
ਤਾਖਾਂ, ਖੱਖਾ ਤਾਂ ਲਾ ਦੇ ਮੈਂ ਤਾਖਾਂ।
ਉਹ ਤਾਤਾ ਨੇ।
ਉਹ ਤਾਂ ਹੈ- ਉਹ ਦਾਖਾਂ ਹੁੰਦੀਆਂ ਨੇ।
ਦਾਖਾਂ ਖਤਮ
ਤਾਤਾ ਹੁੰਦੀਆਂ ਨੇ।
ਦਾਖਾਂ ਤਾਂ ਮੁੱਕਰੀਆਂ ਨੇ ਯਾਰ।
ਖਤਮ।
ਤਾਤਾ ਨੇ।
ਮੁੱਕਰੀਆਂ ਨੇ ਬਈ, ਉਹ ਤਾਂ ਖਤਮ ਨੇ।
ਉਹ ਤਾਤਾ ਹੀ ਤੇ ਆ, ਤੂੰ ਤੰਦੀਰੀ ਤੰਦੀਰੀ ਨਹਾਉਣੀ ਆ।
ਤੇ ਪੰਜੀਰੀ ਦਾ ਸਮਾਨ ਇੱਥੇ ਇਕੱਲੇ ਦੁੱਧ ਦੁੱਧ ਘਿਓ ਹੀ ਮਿਲਦਾ, ਦੁੱਧ ਘਿਓ ਖੋਆ।
ਉਹ ਤੋਆ ਤੋਆ ਤੰਦੀਰੀ ਤਲਾਉਣੀ ਆ, ਤਾ ਤਾ ਦਾ ਤੇ ਤੋਆ ਦੁੱਧ ਤੇ ਪਨੀਰ ਤਾ ਕੇ ਪਨੀਰੀ ਖਲੋਤ।
ਨਾ ਪਨੀਰ ਪਨੀਰ ਅਜ ਪੰਜੀਰੀ ਚ ਕੌਣ ਪਾਉਂਦਾ ਹੁੰਦਾ ਖੋਆ ਆ ਤੂੰ ਆਪਣਾ ਪਨੀਰ ਕੌਣ ਪਾਉਂਦਾ ਹੁੰਦਾ ਸੀ?
ਮੈਂ ਮੈਂ ਪਨੀਰੀ ਮੇਰੀ ਬਹੁਤ ਤੰਦੀ ਆ।
ਨਹੀਂ, ਪੰਜੀਰੀ ਚ ਖੋਆ ਆ ਕੌਣ ਪਾਉਂਦਾ ਹੁੰਦਾ ਪਨੀਰ?
ਤਨਾਉ ਮੈਂ ਪਾਉ ਪਾਉਣਾ ਮੈਂ ਪਾਉਣਾ।
ਮੈਨੂੰ ਤੂੰ ਤੁਤਲਾ ਨਹੀਂ, ਮੈਨੂੰ ਸਿੱਧਰਾ ਲੱਗਦਾ ਤੂੰ।
ਤੇ ਤੂੰ ਤਿੱਤਲਾ
ਉਹ ਬਾਈ ਪੰਜੀਰੀ ਚ ਪੈਂਦਾ ਨਹੀਂ ਪਨੀਰ, ਥੋੜੀ ਪੈਂਦਾ।
ਤਾਦਾ ਨਾ ਮੈਂ ਪਨੀਰ ਪਾ ਕੇ ਤਾਦਾ, ਪਨੀਰ ਵਾਲੀ ਪਨੀਰ ਵਾਲੀ ਕਰਦਾ।
ਠੀਕ ਆ, ਠੀਕ ਹੈ, ਠੀਕ ਹੈ।
ਇਹ ਉਹ ਅਹ,
ਉਹ ਤਾਂ ਹੈ ਨਹੀਂ ਬਾਈ, ਦਾਖਾਂ ਤਾਂ ਹੈ ਨਹੀਂ।
ਤਾਦੂ ਤਾਦੂ ਤਾਦੂ
ਕਾਜੂ ਹੈਗੇ ਨੇ,
ਉਹ ਤਾਦੂ, ਹਾਂ ਤਾਦੂ।
ਕਾਜੂ ਹੈਗੇ ਨੇ, ਕਾਜੂ ਆਖਦਾ ਬਾਈ ਕਾਜੂ, ਤਾਦੂ ਹੈਗੇ ਨੇ, ਹੈਗੇ ਨੇ।
ਹਾਂ ਹਾਂ।
ਆ ਜਾ ਕੇ ਤਾਦੂ ਤਾਦੂ ਹੈਗੇ ਨੇ।
ਤੋ ਤੋ ਤਲਾਮ ਪਾ ਦੇ।
ਸੌ ਗ੍ਰਾਮ
ਤੋ ਹਾਂ ਤੋ ਹਾਂ।
ਸੌ ਸਮਝਾਉਣ ਲੱਗੀ ਇਹਦੀ, ਸਮਝਾਉਣ ਲੱਗੀ ਹਨਾ। ਜੇ ਪੰਜ ਕੁ ਮਿੰਟ ਹੋਰ ਰਹਿ ਗਿਆ, ਮੈਨੂੰ ਲੱਗਦਾ ਆਪਣੀ ਦੁਕਾਨ ਤੇ ਕਿਹੜਾ ਇਹ ਆਪਾਂ ਨੂੰ ਤੁਤਲਾ ਬਣਾ ਦੂ ਇਹ।
ਪਤਾ ਨੀ ਆਪਾਂ ਆਪਾਂ ਨੂੰ ਬੋਲਣ ਲਾ ਦਿੰਦੇ ਨੇ।
ਆਪਾਂ ਨਾ ਕਿਤੇ ਤੁੱਤ ਤੁੱਤ ਕਰਨ ਲੱਗ ਜੀਏ। ਪਾ ਦਿੰਦੇ ਆ, ਪਾ ਦਿੰਦੇ ਆ, ਲੈ।
ਉਹ ਨਾ
ਲੈ ਪੈ ਗਈ। ਐਵੇਂ ਲਿਫਾਫੇ ਕਿੱਥੇ ਗਏ?
ਤੱਤ ਨੇ ਤੱਤ ਨੇ
ਉਹ ਪੂਰੇ ਨੇ
ਉਹ ਤੱਤ ਨੇ ਤੋ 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 ਓਹੋ
ਆ ਵੀਰੇ, ਪੂਰਾ ਸੌ ਆ, ਆ ਦੋ।
ਤੋ ਗਲਾਮ ਹੁੰਦਾ ਤੱਤ ਨੇ ਪਨੀਰੀ ਨੂੰ ਤੱਤ ਨੇ।
ਅੱਛਾ, ਮੈਂ ਕਿਹਾ ਤੋਲ ਤਾਂ ਠੀਕ ਆ ਮੇਰਾ।
ਹਾਂ ਤੋ ਤੋ ਉਹ ਤੋ ਗਲਾਮਾ ਤੋ ਗਲਾਮ ਪਾ ਦੇ।
ਸੌ ਗ੍ਰਾਮ ਹੋਰ ਪਾ, ਠੀਕ ਹੈ।
ਤੋ ਗਲਾਮ ਪਾ ਦੇ। ਪਾ ਦੇ।
ਉਹ ਖਰਚਾ ਪਾਈ ਜਾਣਾ ਹੋ ਗਏ,
ਉਹ ਤੱਤ ਨੇ ਆਦੇ ਤੱਤ ਨੇ ਤੱਤ ਨੇ ਤੱਤ ਨੇ
ਹੋ ਗਏ ਹੋ ਗਏ।
ਹੋ ਤਾਂ ਹੈਗੇ ਪੂਰੇ ਨੇ ਦੋ ਸੌ ਗ੍ਰਾਮ।
ਤੱਤ ਨੇ
ਤੂੰ ਇਹ ਇਹ ਕਮਲਾ ਨਹੀਂ, ਸਿਆਣਾ। ਆ ਜਿਹੜੀ ਮੁੱਠ ਭਰੀ ਆ, ਆਹ ਦੀ ਹੈ, ਆਹ ਦੀ ਹੈ, ਆਹ ਦੀ ਹੈ, ਨਾ ਆਹ ਦੀ ਹੈ, ਆਹ ਦੀ ਹੈ।
ਉਹ ਤੱਤ ਨੇ ਉਹ ਤੱਤ ਕਰਦਾ ਤੱਤ ਤੱਤ ਕਰਦਾ ਉਹ ਤੱਤ ਕਰਦਾ ਤੱਤ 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 ਉਹ ਤੱਤ ਕਰਦਾ ਤੱਤ
ਐ ਨਹੀਂ ਚੈੱਕ ਕਰੀਦਾ ਹੁੰਦਾ। ਆ ਲੈ,
ਉਹ ਤੱਤ ਕਰਦਾ
ਉਹ ਐ ਚੈੱਕ ਸੁੰਘ ਕੇ ਨਹੀਂ ਹੁੰਦੇ, ਖਾ ਕੇ ਚੈੱਕ ਕਰੀਦੇ ਨੇ।
ਖਾ ਕੇ ਹੁੰਦੇ ਨੇ।
ਉਹ ਤੈਲ ਨਾ ਆਉਂਦੀ ਹੋਵੇ ਤੈਲ ਤੈਲ ਨਾ ਆਉਂਦੀ ਉਹ ਤੈਲ ਨਾ ਆਉਂਦੀ ਹੋਵੇ ਤੈਲ ਉਹ ਤੈਲ ਤਾ ਦੇ ਤੈਲ
ਕਿਹੜੀ ਇਹ ਪੰਜੀਰੀ ਬਣਾਊਗਾ ਇਹ?
ਸਿੱਧਰਾ ਖਾ ਕੇ।
ਤੱਤੇ ਨੇ।
ਇਹਨੇ।
ਮਿ- ਮਿੱਤੇ ਮਿੱਤੇ ਨੇ, ਮਿੱਤੇ ਨੇ, ਮਿੱਤੇ।
ਆ ਮਿੱਠੇ ਹੀ ਹੁੰਦੇ ਨੇ।
ਹਾਂ, ਮਿੱਤੇ ਨੇ।
ਮਿੱਠੇ ਹੀ ਹੁੰਦੇ ਨੇ, ਵਧੀਆ ਹੁੰਦੇ ਨੇ।
ਹੂੰ।
ਨਾ ਨਾ, ਹੋਰ ਨਹੀਂ ਸੀ ਚੈੱਕ ਕਰਾਣੇ।
ਤੰਦੇ ਨੇ, ਤੰਦੇ।
ਹਾਂ, ਠੀਕ ਹੈ, ਚੰਗੇ ਨੇ, ਠੀਕ ਹੈ, ਠੀਕ ਹਾਂ, ਠੀਕ ਹੈ, ਠੀਕ ਹੈ।
ਤੰਦੇ, ਹਾਂ। ਤਾਦੇ ਤਾਦੇ।
ਪਾ ਦਈਏ?
ਤਾਦੇ।
ਹੋਰ ਦੱਸ।
ਤੋਤਲੇ ਤਾਈਏ, ਤੋਤਲੇ ਤਾਂ।
ਆ ਮੈਨੂੰ ਇਹਦਾ ਨਹੀਂ ਸਮਝ ਲੱਗਦਾ ਸੀ ਤੇਰੇ
ਤੋਤਲੇ ਤੇ।
ਉਹ ਚ ਪਨੀਰੀ ਚ ਪੰਜੀਰੀ ਚ ਪੰਜੀਰੀ ਚ ਕੀ ਪੰਜੀਰੀ ਚ ਕੀ ਪਊ ਆਇਆ ਜਾ ਹੁਣ?
ਤੋਤਰੇ ਤੇ ਤੋਤਲੇ ਤੇ ਨਹੀਂ। ਤੋਤਲੇ ਤੇ, ਤੋਤਲੇ ਤੇ ਮੈਂ ਤੇਤਲੇ ਤਾਂ, ਤੇਤਲੇ ਤਾਂ, ਤੋਤਲੇ ਤੇ।
ਅ- ਨਹੀਂ, ਆ ਪੰਜੀਰੀ ਚ ਕੀ ਪੈਂਦਾ ਹੈ ਜਾ?
ਤੋਤਲੇ ਤੇ।
ਯਾਰ।
ਮੈਂ ਮੈਂ ਤੇਤਲੇ ਤਾਂ, ਤੇਤਲੇ ਤਾਂ, ਤੋਤਲੇ ਤੇ।
ਲਿਖਣਾ ਹੈ ਨਾ, ਲਿਖਣਾ, ਲਿਖ ਲੈ, ਦੱਸ ਕੀ ਕੀ ਕਹਿਣਾ ਹੈ?
ਤੋ ਤੋਤਲੇ ਤੋਤਲੇ ਤੇ।
ਉਹ ਚਾਕਲੇਟ ਮੰਗਦਾ ਕਾਲਾ।
ਤੋਤਲੇ ਤੇ।
ਕਿਉਂ ਨਾਲੇ ਪੰਜੀਰੀ ਪੰਜੀਰੀ ਕਹੀ ਜਾਂਦਾ?
ਤੀ ਤਾਂ ਤਾਉ ਤੋਤਲੇ ਤੇ ਪਾਉ।
ਪੰਜੀਰੀ ਚ ਚਾਕਲੇਟ?
ਤੋਤਲੇ ਤੇ ਪਾ ਕੇ ਉਹ ਤੰਦੀ ਲੱਗਦੀ ਹੈ, ਤੰਦੀ।
ਚਾਕਲੇਟ ਵਾਲੀ ਪੰਜੀਰੀ। ਪਰ ਸਾਨੂੰ ਵੀ ਦੇ ਕੇ ਜਾਣੀ ਪਊ ਕੋਲੀ।
ਉਹ ਤੂੰ ਤੋ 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 ਤੱਲੀ ਦੀ ਆ, ਤੱਲਾ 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 ਪਾਉ।
ਤੱਲਾ ਤੁੱਲਾ ਨਹੀਂ, ਦੇ ਕੇ ਜਾਣੀ ਪਊਗੀ। ਕਿਹੜੀ ਕਿਹੜੀ ਲੈਵਾਂ?
ਤੋਤਲੇ ਤੇ ਦਾ ਦਾ।
ਆ ਚੱਲੂ ਵੱਡੀ ਕਿ ਛੋਟੀ?
ਦਾ ਛੋਟਾ ਲੋ। ਤੱਦੀ ਤੱਦੀ।
ਇਹ ਵੱਡੀ ਇਹ ਹੈ।
ਅੱਧ ਤੱਦੀ ਹੋਰ।
ਐਦੂ ਵੱਡੀ ਨਹੀਂ ਹੈਗੀ, ਦੋ ਲੈਣੀ ਹੈ।
ਆ ਅੱਧੋ ਤੱਦੀ ਅੱਧੀ।
ਉਹ ਐਡੀ ਵੱਡੀ ਨਹੀਂ ਹੁੰਦੀ ਵੀਰੇ।
ਤਲਾ ਤਾਈ ਦਾ ਅੱਧੀ ਆ ਤਲਾਈ ਤਲਾਈ ਅੱਧੀ ਆ ਤਾਂ ਤੱਦੀ ਆਈ ਦੀ ਆ।
ਹੈ, ਇਹਦੀਆਂ ਦਸ ਦੇ ਦਿੰਦੇ ਆ ਜੋੜ ਕੇ, ਐਦੀ ਹੋ ਜੂ, ਐਦੀ ਐਦੀ।
ਓਹੋ, ਤੈਂ ਦੀ ਦਊ, ਤੈਂ ਦੀ।
ਹੈ, ਉਹ ਆਹੀ ਲੈ ਲੈ।
ਤੈਂ ਦੀ ਪੂ। ਤੈਂ ਦੀ ਪੂ।
ਕੋਈ ਨੀ, ਤੈਨੂੰ ਘਟਾ ਦਾਂਗੇ,
ਤੈਂ ਦੀ ਪੂ।
ਘਟਾ ਦਾਂਗੇ ਤੈਨੂੰ,
ਤੋ ਤੋ ਦੇ, ਤੋ ਦੇ ਦੇ, ਤੋ ਤੋ ਤੇ ਦੇ।
ਦੋ ਕਰ ਦਿੰਦੇ ਆ। ਹੋਰ ਦੱਸ।
ਤੇਤੀ ਤੋਂ, ਤੇਤੀ ਤੋਂ।
ਦੇਸੀ ਉਹ ਪਾਤਾ ਪਾਤਾ।
ਤਾਤਾ। ਚ।
ਚੂਚ।
ਚੂਚ।
ਚੂਚ ਕੀ ਹੋਇਆ?
ਤੰਮੀ ਤੰਮੀ।
ਤੰਮੀ ਤੰਮੀ ਮੰਮੀ।
ਓਹੋ, ਤੱਤ ਦਾ, ਤੱਤ ਦਾ ਤੰਮੀ ਤੰਤਲਾ ਤੰਤਲਾ ਤੰਨੀ ਤਤਲਾ ਅ ਤਾਈ ਅਤਲ ਤਦੰਦਲ ਪਾ ਤੂਤ ਵਿੱਚ ਤੂਤ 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 ਪੀਤੀ ਨੇ ਆ ਤੂਤ।
ਕਿਹੜਾ ਮੂਤ? ਕਿਹਦਾ ਮੂਤ?
ਓਹੋ, ਤੂੰ ਉਹ ਨਾ ਤੂਤ ਤੰਮੀ ਤਾਈ ਐਪਲ ਤੇ ਤੰਤਲਾ ਤੂਤ।
ਗਾਈ ਦਾ? ਅੱਛਾ, ਮਸੰਮੀ, ਸੰਤਰਾ, ਪਾਈਨਐਪਲ ਜੂਸ ਭਾਲਦਾ।
ਹਾਂ ਹਾਂ ਤੂਤ, ਹਾਂ ਤੂਤ।
ਰੀਅਲ ਦਾ ਦੇ ਦਈਏ?
ਤੂਤ ਦੇ ਦੋ।
ਰੀਅਲ ਦਾ?
ਹਾਂ, ਤੂਤ।
ਮੈਂ ਕਿਹਾ ਪਤਾ ਨਹੀਂ ਕਿਹੜਾ ਮੂਤ ਮੂਤ ਤੇ ਹੁਤ ਮੂਤ ਕਹੀ ਜਾਂਦਾ ਭਾਈ, ਤੂੰ ਤਾਂ ਡਰਾਤਾ ਸੀ ਯਾਰ। ਚੱਕ ਫਿਰ।
ਉਹ ਤੂਤ ਆ, ਤੂਤ ਚਾਹੀਦਾ, ਤੂਤ ਚਾਹੀਦਾ।
ਆ ਮਸੰਮੀ ਆ ਦੇਖ, ਸੰਤਰਾ, ਤੰਤਲਾ ਤੰਤਲਾ ਤੰਤਲਾ
ਓਹੋ, ਉਹ ਤੂਤ ਚਾਹੀਦਾ, ਤੂਤ ਨਹੀਂ,
ਤੰਤਲਾ ਤੰਤਲਾ।
ਤੂਤ ਚਾਹੀਦਾ, ਤੂਤ ਤੂਤ ਲੈ ਤੂੰ ਤੂਤ
ਜਾ ਤੂੰ ਚੱਕ ਲੈ, ਚੱਕ ਲੈ ਜਿਹੜਾ ਲੈਣਾ।
ਤੂਤ
ਇਹ ਚ ਕਿਹੜਾ ਤੇਰਾ ਉਹ ਆ ਮੈਨੂੰ ਆਦਾ।
ਤੂਤ
ਨਾਲੇ ਮਸੰਮੀਆਂ ਸੰਤਰੇ ਕਹੀ ਗਏ, ਚੱਕ ਕੇ ਅਮਰੂਦ ਵਾਲਾ ਆ ਗਿਆ।
ਮਲੂਤ ਤੂਤ।
ਤੂੰ ਕਹਿੰਦੀ ਕਿੰਤੂ ਉਹ ਕੀ ਕਹਿੰਦਾ ਸੀ ਤੂੰ?
ਉਹ ਤੂਤ ਨਹੀਂ ਲੱਗਦਾ, ਮਲੂਤ ਮਲੂਤ।
ਅਮਲੂਤ ਨਹੀਂ ਗਿਆ ਯਾਰ ਤੂੰ ਬਈ ਯਾਰ ਤੂੰ ਚੱਲ ਆ ਲੈ, ਪਸੰਦ ਆ ਤੇਰੇ?
ਹਾਂ, ਤੂਤ ਮੈਨੂੰ ਆ ਤੈਨ ਕੰਦ ਆ, ਤੈਨ ਕੰਦ।
ਚੱਕ ਫਿਰ। ਪਸੰਦ ਹੈ?
ਹਾਂ, ਤੁਤਲਾ ਤਨ ਤੱਤਾ ਤੁੰਤਲਾ ਤੁੰਤਾ ਹੋ ਤਾਂ ਤੂਤਲਾ ਹੋ ਗਿਆ। ਤੋਰੀ ਹੈਗੇ ਤੋਰੀ।
ਤੋਰੀ? ਉਹ ਬਾਈ ਸਬਜ਼ੀ ਵਾਲੇ ਤੋਂ ਮਿਲੂ ਤੋਰੀ ਤੇਰੀ।
ਉਹ ਤਾਂ ਤੋਰੀ ਨਹੀਂ, ਤੋਲੀ ਤੋਲੀ ਤਲੋਲੀ ਤਲੋ, ਇਹਦੇ ਨਾਲ ਆਪਾਂ ਤੋਲੀ ਖਾਈ ਆ, ਤੋਲੀ ਖਾਈ ਆ।
ਤੋਰੀ ਇਹਦੇ ਨਾਲ ਇਹ ਬੰਦਾ ਸ਼ਦਾਈਏ ਆ ਬਈ। ਹਾਂ, ਪਹਿਲਾਂ ਉਹ ਕੁਰਕੁਰੇ ਨਾਲ ਦੁੱਧ ਪੀ ਗਿਆ, ਹੁਣ ਇਹਦੇ ਨਾਲ ਤੋਰੀਆਂ ਭਾਲਦਾ ਸਬਜ਼ੀ।
ਓਹੋ, ਇਹਦੇ ਤੋਲੀ ਨਹੀਂ, ਤੋਲੀ।
ਤੋਲੀ ਤੋਰੀ ਦੁੱਧ ਪਾ ਕੇ ਬਣਾਈ, ਵਧੀਆ ਬਣੂਗੀ।
ਓਹੋ, ਤੋਲੀ ਨਹੀਂ, ਤਲੋਲੀ ਪਲੋਲੀ ਪਕੋ ਪਕੋ ਤੋਲ ਪਕੌੜੀ ਪਕੋ ਪਕੋਰੀ ਪਕੌੜੀ।
ਉਹ ਪਕੌੜੀ, ਪਕੌੜੀ ਲਿਖ ਲਿਆ, ਪਕੌੜੀ ਜਿਹੜੀ ਚਾਹ ਨਾਲ ਖਾਣ ਵਾਲੀਆਂ
ਹਾਂ, ਤੇ ਤੰਦੇ ਨਾਲ ਤੰਦੇ ਨਾਲ ਖਾਊ, ਤੰਦੇ ਨਾਲ ਤੰਦੇ ਨਾਲ।
ਪਕੌੜੀਆਂ। ਜਾਓ ਚੱਕ ਲਿਆ, ਮਗਰ ਪਿਆ ਪੈੜ।
ਤੱਤੀ ਚਾਹੀਏ, ਤੱਤੀ ਤੱਤੀ ਚਾਹੀਦੀ ਆ।
ਟੱਡੀ
ਓਹੋ, ਤੱਤੀ ਨਹੀਂ,
ਕੀ ਕੀ ਕਹਿੰਦੇ ਨੂੰ? ਕੀ ਕਹਿੰਦੇ ਨੂੰ?
ਮੱਤੀ ਮੱਥੀ ਮੱਤੀ ਮੱਥੀ ਮੱਤੀ ਮੱਤੀ ਚਾਹੀਦੀ ਆ।
ਕੀ ਕਹਿੰਦੇ ਇਹਨੂੰ? ਮੱਟੀਆਂ
ਹਾਂ, ਮੱਤੀਆਂ ਚਾਹੀਦੀਆਂ।
ਆ ਲੈ ਲੈ ਵੀਰੇ, ਲੈ ਲੈ, ਲੈ ਲੈ। ਬੇਨੂ ਆ ਵਿੱਚ ਨੂੰ ਆ।
ਤੁੱਤੀਆਂ ਨੇ, ਤੁੱਤੀਆਂ ਨੇ।
ਲੈ ਦੱਸ, ਕਹਿੰਦਾ ਕੁੱਤੀਆਂ ਨੇ।
ਉਹ ਤੁੱਤੀਆਂ ਨੇ।
ਉਹ ਨਹੀਂ, ਟੁੱਟ- ਟੁੱਟੀਆਂ ਨਹੀਂ ਹੈਗੀਆਂ, ਐਂ ਹੁੰਦੀਆਂ ਨੇ ਇਹ।
ਤੇ ਤੱਦੇ ਦਿੰਦੀਆਂ ਨੇ।
ਉਹ ਖੜੀਆਂ ਕਰਕੇ ਲਾਈਆਂ ਨੇ, ਖੜੀਆਂ ਹੋਈਆਂ ਵਧੀਆ, ਖਸਤਾ ਮੱਠੀ ਆ ਇਹ ਵਧੀਆ ਵਾਲੀ।
ਓਹੋ, ਤੁੱਤੀਆਂ ਨੇ ਯਾਰ, ਤੱਦੇ ਦਿੰਦੀਆਂ ਨੇ।
ਉਹ ਯਾਰ ਇਦਾਂ ਦੀਆਂ ਹੁੰਦੀਆਂ ਨੇ ਇਹ, ਇਹਨੂੰ ਸਿੱਧੀਆਂ ਕੌਣ ਹੁੰਦਾ ਕਿ ਦਿੰਦਾ ਹੁੰਦਾ?
ਲੈ, ਓਹੋ।
ਟੁੱਟੀਆਂ ਕਹਿੰਦਾ, ਟੁੱਟੀਆਂ ਨੇ।
ਤੁੱਤੀਆਂ ਆ ਤੁ ਆ ਤੁੱਤੀਆਂ ਨੇ, ਆ ਤੁੱਤੀਆਂ।
ਟੁੱਟੀਆਂ ਕਿੱਥੇ ਨੇ? ਉਹੀ ਤਾਂ ਕਹਿੰਦਾ ਵੀ ਜੁੜੀਆਂ ਤਾਂ। ਉਹ ਟੁੱਟੀਆਂ ਨਹੀਂ ਹੋਈਆਂ, ਇਹ ਨਾਲ ਜੋੜ ਕੇ ਰੱਖੀਆਂ ਹੋਈਆਂ ਨੇ, ਪੈਕਿੰਗ ਇਦਾਂ ਦੀ ਆ।
ਤੱਦਦੀਆਂ ਨੇ, ਤੱਦਦੀਆਂ ਨੇ, ਤਾਂ ਦੋਲੀਆਂ ਨੇ।
ਹੈ? ਹਾਂ, ਤਾਂ ਕੀ ਕਰਦੀਆਂ ਨੇ?
ਤੱਦਦੀਆਂ ਨੇ, ਤਾਂ ਦੋਲੀਆਂ ਨੇ।
ਹਾਂ, ਧੱਦਦੀਆਂ ਨੇ, ਧੱਦਦੀਆਂ ਨੇ।
ਹਾਂ, ਤਾਂ ਹੀ ਦੋਲੀਆਂ ਨੇ ਉਹ।
ਹਾਂ, ਤਾਂ ਹੀ ਤਾਂ ਹੀ ਤਾਂ ਹੀ ਆਪਾਂ ਵੀ ਐਂ ਕਰਦੇ ਕਰਦੇ ਮਿਲਦੇ ਹਾਂ ਸਾਲੇ ਨੇ ਤੁਤਲੇ ਦੀ, ਤੁਹਾਨੂੰ ਵੀ ਤੁਤਲੀ ਕਰ ਗਿਆ।
ਹਾਂ।
ਹਾਂ, ਤਾਂ ਹੀ ਤਾਂ ਹੀ ਧੱਦਦੀਆਂ ਧੱਦਦੀਆਂ।
ਤੱਤ ਤੱਤ ਤਾ ਦੇ।
ਤੱਤ ਤੁੱਤ ਨਹੀਂ ਹੁੰਦੀ, ਤੱਤ ਨਹੀਂ ਹੁੰਦੀ।
ਇਹ ਪੈਕਿੰਗ ਹੈ।
ਤਾ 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 ਤਾ
ਤਾ ਲੈ ਤਾ ਤਾ ਤਾ
ਤਾ ਤਾ ਨਾ ਮੱਤੀ, ਤਾ ਨਾ ਮੱਤੀ, ਤਾ ਤਾ ਤਾ।
ਆ ਘਰ ਜਾ ਕੇ, ਘਰ ਜਾ ਕੇ ਕੱਲਾ ਕੱਲਾ
ਨਾ।
ਘਰ ਜਾ ਕੇ ਤੱਲਾ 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 ਖਾਈ, ਤਾ ਬਣਾ ਲਈ ਤੱਤਾਂ ਦਾ ਦੁੱਧ, ਤੱਤਾਂ ਦੇ ਦੁੱਧ ਦੀ ਤਾ ਤਾ ਦੇ ਨਾਲ ਮੱਥੀ ਤਾ ਜਾ।
ਤੱਦ ਨਾ ਤੱਦ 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 ਤੱਦ।
ਬੈੱਡ।
ਬੈੱਡ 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 ਕਮਰੇ ਘਰੇ।
ਓਹੋ, ਤੱਦ, ਉਹ ਤੱਦ ਤਾ ਨਾ ਤੱਦ ਨਹੀਂ ਚਾਹੀਦਾ ਤੱਦ।
ਪਤਾ ਨਹੀਂ ਕਿਤੇ ਚਾਹ ਨਾਲ ਖਾਈ ਕੀ ਚੀਜ਼ਾਂ ਹੁੰਦਾ।
ਤੱਦ ਤੱਦ।
ਇਹਨੇ ਸਾਰਾ ਕੁਝ ਹੀ ਖਾਣਾ ਚਾਹ ਨਾਲ।
ਇਹ ਇਹ ਖਾ ਇਕੱਠਾ ਖਾਏਗਾ ਇਕੱਠਾ
ਹਾਂ, ਤੱਤਾ ਤੱਤਾ ਜਮਾ ਤੱਤਾ।
ਹੈ?
ਦ- ਹਾਂ, ਤੱਤਾ ਤੱਤਾ ਤੱਤਾ।
ਸਾਰਾ ਗਰਮ ਕਰਕੇ ਸਾਰਾ ਕੁਝ ਇਕੱਠਾ ਹੀ ਆ ਸਾਰਾ ਕੁਝ।
ਤੱਤਾ।
ਮਾਲ ਦੀ ਗੱਲ, ਸਲਾਮ ਆ ਯਾਰ ਤੈਨੂੰ ਬਈ ਯਾਰ।
ਤਲੱਦ ਦੇ ਤਲੱਦ।
ਬ੍ਰੈਡ ਮੰਗਦਾ ਬਾਈ, ਬ੍ਰੈਡ ਤਲੈਡ ਤਲੈਡ ਚੱਕ ਲਿਆ।
ਹਾਂ, ਡਬਲ ਹਾਂ, ਤੱਦ ਮੰਗਦਾ। ਇਹ ਤੂਰੀ ਆ, ਤੂਰੀ ਆ।
ਨਹੀਂ ਨਹੀਂ, ਇਹ ਪਟਿਆਲਾ ਹੀ ਹੈ।
ਓਹੋ, ਤੂਰੀ ਆ।
ਨਾ ਨਾ, ਪਟਿਆਲੇ ਦਾ ਹੈ।
ਤਿੱਤੀ ਚਾਹੀਦੀ, ਤਿੱਤੀ।
ਉਹ ਪਟਿਆਲੇ ਦਾ ਬਾਈ।
ਤਿੱਤੀ ਚਾਹੀਦੀ, ਤਿੱਤੀ।
ਬਿੱਟੀ ਬਿੱਟੀ ਕਿੱਥੋਂ ਲੈ ਦੀ ਤੈਨੂੰ?
ਓਹੋ, ਤਿੱਤੀ।
ਬਿੱਟੀ ਤਾਂ ਹੁਣ ਗਾਣੇ ਨਹੀਂ ਜਾਂਦੇ ਤੇਰੀ ਦੇ।
ਪੂਲੀ ਆ, ਤਿੱਤੀ ਚਾਹੀਦੀ ਆ।
ਅੱਛਾ, ਪੂਰੀ ਹੈ, ਚਿੱਟੀ ਚਾਹੀਦੀ ਹੈ।
ਆ ਤਿੱਤੀ ਚਾਹੀਦੀ ਆ, ਤਿੱਤੀ।
ਅੱਛਾ, ਚਿੱਟੀ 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 ਦੇਖਣੀ ਪਊ ਖੜ।
ਤੇਤਰੀ ਤੁੱਤਣੀ ਨਹੀਂ ਚਾਹੀਦੀ ਆ, ਤਿੱਤੀ ਦੇਖਣੀ ਨਹੀਂ।
ਮੈਂ ਦਾਦਾ ਤੀਤਲੀ ਇਹਦੇ ਐ ਦੱਦ ਦੀ ਵਿੱਚੋਂ ਤਿੱਤੀ।
ਓਹੋ, ਪੂਲੀ ਆ, ਤਿੱਤੀ ਚਾਹੀਦੀ।
ਨਾ ਨਾ, ਵਿੱਚੋਂ ਤਿੱਤੀ ਪੂਰੀ ਤੰਨੀ ਤੰਨੀ ਕੱਲੀ।
ਤਿੱਤੀ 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 ਚਾਹੀਦੀ ਆ, ਤਿੱਤੀ ਦੇ ਦੇ, ਤਿੱਤੀ ਦੇ ਦੇ।
ਉਹ ਪੂਰੀ ਕੱਲੀ ਕੱਲੀ ਕੰਨੀ ਆ।
ਤੰਨੀ ਨਹੀਂ, ਤਿੱਤੀ ਚਾਹੀਦੀ ਆ।
ਹੈ ਨਹੀਂ ਯਾਰ ਫਿਰ।
ਮੈਂ ਨਹੀਂ ਆ ਤਿੱਤੀ ਲੈਣਾ।
ਕਿਉਂ ਕੰਨ ਖਾਏ ਨੇ ਤੂੰ?
ਘੰਟਾ ਹੋਇਆ ਇਹਨੂੰ ਦਿਮਾਗ ਖਾ ਕੇ।
ਹਾਂ, ਪੈਸੇ ਪੂਸੇ ਖੜ ਜਾ ਇਹ ਬਾਈ ਸਾਹਿਬ ਲਈ
ਆ ਤੱਤਣੀ।
ਸਾਰਾ ਸਮਾਨ ਕੱਢ ਕੇ ਰਹਾ ਲਿਆ।
ਲਾਇਓ ਹਿਸਾਬ ਕਿੰਨੇ ਬਣ ਗਏ ਤੇ।
ਨਾ ਲਾਲ ਦਾ ਤਾਲਾ ਤਾਵ ਤੈ ਤਾਂ ਵਾਧੂ, ਤੈ ਤਾਂ ਵਾਧੂ।
ਹਾਂ ਵਾਧੂ।
ਤੈ ਤਾਂ ਵਾਧੂ ਤਾਦੂ ਤੈ ਤਾਂ।
ਬਾਹਰ ਤੁਰ ਜੀ ਇੱਥੋਂ।
ਤਾਣੀ ਹੈ, ਤਾਣੀ ਤਾਣੀ।
ਉਹ ਪਹਿਲਾਂ ਆਹ ਤੂੰ ਸਿਰ ਦੁਖਾਉਣ ਲੱਗਦਾ ਸਾਡਾ।
ਓਹੋ। ਤਾਣੀ ਤਾਣੀ।
ਹੁ- ਹੁਣ ਕੀ ਮੰਗੀ
ਫਿਰ ਦੁਕਾਨ।
ਤਾਣੀ ਤਾਣੀ ਪੀਤੀ ਨਾ, ਤਾਣੀ ਤੀਨਾ।
ਜਾਂਦਾ?
ਪਾਣੀ।
ਪਾਣੀ ਪੀਣਾ ਹੈ?
ਹਾਂ, ਤਾਣੀ ਪੀਣਾ।
ਉਹ ਉਧਰ ਲੱਗਿਆ ਵਾਟਰ ਕੂਲਰ, ਪੀ ਲੈ।
ਤੱਤ ਲੈ ਦਾ ਤੱਤਾ ਤਾਦਾ ਲਾਦਾ।
ਲੈ, ਇੱਕ ਤਾਂ ਨਖਰੇ ਨਹੀਂ ਮਾਣ ਪ੍ਰਾਹੁਣੇ ਦੇ।
ਤੱਤਾ ਤਾ ਲਾਦਾ।
ਤੁਤਲਾ ਗਾਹਕ ਆਇਆ, ਪਹਿਲਾਂ ਆਇਆ ਮੈਨੂੰ ਲੱਗਦਾ ਆਪਣੀ ਹਨਾ ਦੁਕਾਨ ਤੇ ਬਈ। ਦਿਨਾ ਦਿਨਾ ਤਿੰਨਾ ਤਿੰਨਾ ਥਾਦਾ ਨਹੀਂ ਪੀ ਆਇਆ, ਮੈਂ ਪੀ ਆਇਆ।
ਇੰਨਾ। ਉਹ ਮੈਨੂੰ ਤੱਤਾ ਤੱਤਾ ਗਲਾ ਤੁੱਤਾ ਪਿਆ, ਤਲਾ ਤੁੱਤਾ ਪਿਆ।
ਇਹ ਸੱਤ ਸੌ ਰੁਪਏ ਬਣ ਗਿਆ।
ਸੱਤ ਸੌ ਰੁਪਿਆ।
ਤੱਤੋ ਹੈ।
ਸੱਤ ਸੌ ਵੀਹ।
ਤੱਤੋ ਆ, ਕੋਈ ਤੂੰ ਕੋ ਤੱਕ ਨਹੀਂ ਤੱਤੇ ਆ ਦੇ ਤਲ ਤਲ ਫੋਨ।
ਹਟ ਜਾ।
ਹੁਣ ਤਲ ਹੁਣੇ ਪਾ ਦੇਣਗੇ ਪੈਤੇ ਦੇਖੀ ਪਾ।
ਉਹ ਇਹ ਤਾਂ ਨੰਬਰ ਹੀ ਨਹੀਂ ਬੰਦ, ਨੰਬਰ ਬੰਦ ਕਰਕੇ ਬਹਿ ਗਏ।
ਐ ਮੈਂ ਤਲ ਲਿਆ, ਤੂੰ ਤਲ ਕੇ ਦੇ ਦੇ, ਤਲ ਕੇ ਦੇ ਤ।
ਨੰਬਰ ਬੰਦ ਹੈ। ਬੰਦ ਹੈ।
ਐ ਨਹੀਂ ਤੰਦ ਹੁੰਦਾ।
ਬੰਦ ਹੈ।
ਲਾ ਤੋਣ ਤੱਦੂ।
ਇਹ ਤਾਂ ਬੰਦ ਕਰਕੇ ਬਹਿ ਗਏ।
ਤੱਦੂ ਤੱਤ ਤੇ ਲਾ, ਤੱਤ ਤੇ, ਤੱਤ ਤੱਤ ਤੇ ਲਾ, ਤੱਤ ਤੇ।
ਇਹ ਤਾਂ ਬੋਲਦੇ ਨਹੀਂ। ਆ ਦੇਖ, ਆ ਦੇਖ, ਬੋਲਦੇ ਹੀ ਨਹੀਂ।
ਤੱਤ
ਤੁਹਾਡੇ ਦੁਆਰਾ ਡਾਇਲ ਕੀਤਾ ਗਿਆ ਨੰਬਰ ਅਜੇ ਵਿਅਸਤ।
ਤੱਤ ਤੇ ਲਾ, ਤੱਤ ਤੇ,
ਉਹ ਬਾਈ, ਇਹਦੇ ਕੋਲ ਪੈਸੇ ਪੂਸੇ ਹੈ ਨਹੀਂ, ਇਹ ਤਾਂ ਆਪਣਾ ਯਾਰ ਟਾਈਮ ਖਾਣਾ ਸੀ।
ਤੱਤ ਤੇ ਤੱਕ ਤੱਤ ਤੇ ਲਾ, ਤੱਤ ਲਾ।
ਮੇਰੇ ਕੋਲ ਪੈਸੇ ਪੂਸੇ ਹੈਗੇ? ਨੰਬਰ ਤਾਂ ਬੰਦ ਹੋ ਗਿਆ।
ਉਹ ਯਾਰ ਸਮਾਨ ਰੱਖੋ ਤੁਸੀਂ।
ਤੰ
ਸਮਾਨ ਰੱਖੋ, ਇਹਦੇ ਕੋਲ ਨਹੀਂ ਆ ਕੁਛ।
ਉਹ ਤੱਤ ਤੇ ਲਾ ਤਾਈ ਦਾ, ਤਾਈ ਦਾ ਤੀ ਦਾ ਤੀ ਦਾ ਦੇ ਦੇ
ਮੇਰੇ ਤੂੰ ਐਂ ਕਰ ਤੱਤੇ ਤੇ ਨਹੀਂ ਨਹੀਂ ਤੂੰ ਮੈਂ ਦੱਸਦਾ,
ਬੋਲਾ ਬੋਲਾ ਬਣਾ।
ਤੀ ਦਾ ਦੇ ਦੇ ਤੀਰ
ਤੂੰ ਨਾਲ ਦੀ ਤੂੰ ਕਾਲਾ
ਬਣਾਈ ਜਾਣਾ।
ਤੀ ਦਾ ਦੇ ਦੇ ਨਾ।
ਜਾਂ ਨਾਲ ਦੀ ਦੁਕਾਨ ਤੇ ਜਾ, ਹੋਰ ਹੋਰ ਦੇ ਜਾ, ਹੋਰ ਦੇ।